ਹਾਂਜੀ ਦੋਸਤੋ, ਜਿਹੜਾ ਅਸੀਂ ਇੱਕ ਹੁਣ ਵਿੱਚ ਕਿੱਲਾ ਛੱਡ ਕੇ ਉਰਲੇ ਕਿੱਲੇ 'ਚ ਪਾਉਣ ਜਾ ਰਹੇ ਹਾਂ, ਉਹ ਹੈਗਾ ਆਹ ਪ੍ਰੋਡਕਟ ਨਿਊਟਰੀਕਾਈਂਡ ਮਾਈਕੋ, ਜਿਹਨੂੰ ਕਿ ਪਹਿਲਾਂ ਐਦਾਂ ਘੋਲਣਾ ਪੈਂਦਾ ਪਾਣੀ ਦੇ ਵਿੱਚ। ਆਹ ਦੇਖ ਸਕਦੇ ਹੋ ਤੁਸੀਂ, ਇਹਨੂੰ ਘੋਲਣ ਤੋਂ ਬਾਅਦ ਘੋਲਣ ਤੋਂ ਬਾਅਦ ਮਨੀਸ਼ ਜੀ ਇਹਨੂੰ ਮਿੱਟੀ 'ਚ ਲਾਇਆ ਜਾਊਗਾ।
इसमें एक नाल पॉलीमर है, मतलब जो होता है बैक्टीरिया जीवाणु होता है, जो जीवाणु का भोजन होता है, मतलब पॉलीमर।
ਪੋਲੀਮਰ ਨਾਲ ਇਹ ਆਹ ਵਾਲਾ ਪ੍ਰੋਡਕਟ ਹੈ। ਅੱਛਾ, ਜੀਵਾਣੂ ਦਾ ਭੋਜਨ।
हाँ, उनको एक्टिव करता है, मतलब जीवाणु को।
ਇੱਕ ਨਾ ਨਾਲ ਕੋਈ ਪੋਲੀਮਰ ਪ੍ਰੋਡਕਟ ਆ ਦੋਸਤੋ,
साथ में आता है।
ਜਿਹੜਾ ਨਾਲ ਹੀ ਇਹਦੇ ਆਉਂਦਾ ਗਾ।
जैसे ना इसमें क्या है, सौ ग्राम माइको।
ਉਹ ਆ ਤੁਸੀਂ ਦੇਖ ਪਾ ਰਹੇ ਹੋ, ਡਾਕਟਰ ਸਾਹਿਬ ਪਾ ਰਹੇ ਨੇਗੇ।
देखो सर कौन सा।
ਇਹਨੂੰ ਇਹਦੇ ਨਾਲ ਪੈਂਦਾ ਗਾ ਇਹ। ਇਹ ਐ ਕਹਿ ਲਈਏ ਵੀ ਜੀਵਾਣੂਆਂ ਦਾ ਭੋਜਨ ਹੈ ਇੱਕ ਕਿਸਮ ਦਾ, ਡਾਕਟਰ ਸਾਹਿਬ ਦਾ ਕਹਿਣਾ ਗਾ।
एक्टिवेटर।
ਐਕਟੀਵੇਟ ਕਰਦਾ ਜਿਹੜਾ ਉਹਨੂੰ ਸਾਰੇ ਕਾਸੇ ਨੂੰ, ਐਕਟੀਵੇਟਰ ਵੀ ਕਹਿੰਦੇ ਆ ਇਹਨੂੰ। ਆ ਦੇਖ ਸਕਦੇ ਹੋ ਤੁਸੀਂ ਪ੍ਰੋਡਕਟ ਇਹ। ਸੋ ਦੋਸਤੋ, ਬਹੁਤ ਹੀ ਨਵੀਆਂ ਨਵੀਆਂ ਚੀਜ਼ਾਂ ਅੱਜ ਦੇਖਣ ਨੂੰ ਮਿਲ ਰਹੀਆਂ ਨੇ ਮੈਨਕਾਈਂਡ ਕੰਪਨੀ ਦੇ ਪ੍ਰੋਡਕਟ, ਜਿਨ੍ਹਾਂ ਦਾ ਕਿ ਅੱਜ ਪਹਿਲਾ ਟ੍ਰਾਇਲ ਲਗਾਇਆ ਜਾ ਰਿਹਾ। ਸਾਡੇ ਵੱਲੋਂ ਪਹਿਲਾਂ ਲਗਾਇਆ ਜਾ ਰਿਹਾ, ਸਾਡੇ ਮਤਲਬ ਦੁਕਾਨ ਤੇ ਕੰਪਨੀ ਵੱਲੋਂ, ਅਦਰਵਾਈਜ਼ ਤਾਂ ਲਾਉਂਦੇ ਰਹਿੰਦੇ ਨੇਗੇ। ਦੇਖ ਸਕਦੇ ਹੋ। ਦੇਖੋ ਦੋਸਤੋ, ਜਦੋਂ ਦਵਾਈ ਕੋ ਮਤਲਬ ਮਿਲਾਉਣੀ ਹੁੰਦੀ ਹੈ ਨਾ, ਉਦੋਂ ਇੰਨੀ ਮਿਹਨਤ ਕਰਨੀ ਪੈਂਦੀ ਹੈ। ਵਿੱਚ ਕਿਸਾਨ ਕੀ ਕਰਦੇ ਨੇ, ਸਿੱਧਾ ਪਾ ਕੇ ਬਸ ਕਹਿੰਦੇ ਰਿਜ਼ਲਟ ਨਹੀਂ ਆਇਆ। ਰਿਜ਼ਲਟ ਕਿੱਥੋਂ? ਉਹਦੀ ਪ- ਪੂਰਾ ਚੰਗੀ ਤਰ੍ਹਾਂ ਉਹਨੂੰ ਘੋਲਣਾ, ਚੰਗੀ ਤਰ੍ਹਾਂ ਉਹਨੂੰ ਮਿਲਾਉਣਾ। ਦੇਖੋ ਇੱਧਰ ਮਨੀਸ਼ ਜੀ, ਦੇਖ ਸਕਦੇ ਹੋ ਤੁਸੀਂ ਚੰਗੀ ਤਰ੍ਹਾਂ ਘੋਲਦੇ ਹੋਏ। ਉਦੋਂ ਡਾਕਟਰ ਸਾਹਿਬ ਨੇ ਬੋਤਲ 'ਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਸ਼ੇਕ ਕੀਤਾ ਗਾ, ਫਿਰ ਉਸ ਤੋਂ ਬਾਅਦ ਦੇਖੋਗੇ।
ਇਹ ਤਾਂ ਕਾਲਾ ਹੋ ਗਿਆ ਯਾਰ ਹੈ।
हम्म
ਓਏ ਝੱਗ ਬਣ ਜੂ ਇਹਦੀ।
मजा आएंगे।
बाहर मारेगी
नहीं मारे।
ਆਹ ਦੇਖ ਸਕਦੇ ਹੋ ਤੁਸੀਂ,
ਪਾ ਦੂੰ?
ਹੁਣ ਇਹਦੇ ਵਿੱਚ
ਅੱਧਾ ਪਾਣਾ ਹੈ।
आधा पानी
ਪਾਇਆ ਜਾ ਰਿਹਾ।
हम्म, दोनों
बहुत हंसी।
ਬਸ ਅੱਧਾ।
ਦੇਖੋ, ਇਸ ਤਰ੍ਹਾਂ ਨਾਲ ਨਾ ਦਸ ਮਿੰਟ ਪਹਿਲਾਂ ਇਹਨੂੰ ਘੋਲਣਾ ਪੈਂਦਾ।
मतलब पता है क्या सर, सौ ग्राम माइको दस एम एल इसमें पड़ता है जो है पॉलीमर, इनका भोजन है जीवाणु का।
ਸੌ ਗ੍ਰਾਮ ਮਾਈਕੋ,
दस एम एल पॉलीमर होता है।
वो साथ में आता है।
ਦਸ ਦਸ ਐਮ ਐਲ ਪੋਲੀਮਰ ਜਿਹੜਾ ਇਹ ਕਿਹਦੇ ਨਾਲ ਆਉਂਦਾ,
हाँ, उसको जो जो जीवाणु को एक्टिव करना है जो।
ਜੀਵਾਣੂ ਨੂੰ ਜਿਹੜਾ ਐਕਟਿਵ ਕਰਦਾ ਵਾ, ਜੀਵਿਤ ਰਹਿਣਾ ਜਿਹੜਾ ਮਤਲਬ ਖੁਰਾਕ ਆ ਫਸਲ ਦੀ।
हाँ, जीवित रहूगा। हाँ,
ਉਹ ਮੇਰਾ
ਸੋ ਦੋਸਤੋ, ਦੇਖ ਸਕਦੇ ਹੋ ਇਹ ਪ੍ਰੋਡਕਟ ਜਿਹੜਾ ਅਗਲੇ ਕਿੱਲੇ ਦੇ ਵਿੱਚ ਪਾਇਆ ਜਾ ਰਿਹਾ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਘੋਲਣਾ ਗਾ। ਇਹ ਪਾਊਡਰ ਫਾਰਮ ਦੇ ਵਿੱਚ ਸੀ, ਇੱਕ ਤਾਂ ਇੱਕ ਲਿਕੁਇਡ ਫਾਰਮ ਦੇ ਵਿੱਚ ਸੀਗਾ। ਪਾਊਡਰ ਨੂੰ ਪਹਿਲਾਂ ਪਾਣੀ ਦੇ ਵਿੱਚ ਘੋਲਿਆ ਗਿਆ, ਲਿਕੁਇਡ ਨੂੰ ਵੀ ਪਾਣੀ ਦੇ ਵਿੱਚ ਪਾਇਆ ਗਿਆ ਤੇ ਉਹਨਾਂ ਨੂੰ ਮਿਕਸ ਕਰਕੇ ਹੁਣ ਰੇਤੇ ਦੇ ਵਿੱਚ ਜਿਹੜਾ ਮਿਲਾਇਆ ਜਾਊਗਾ, ਉਸ ਤੋਂ ਬਾਅਦ ਇਹ ਛਿੱਟਾ ਦਿੱਤਾ ਜਾਊਗਾ। ਸੋ ਗਰਮੀ ਵੀ ਬਹੁਤ ਆ, ਦੇਖ ਸਕਦੇ ਹੋ, ਧੁੱਪ ਐਸਾ ਸਿਖਰ ਤੇ ਸੂਰਜ ਬਿਲਕੁਲ। ਬੱਬੂ ਬਾਈ ਮਿੱਟੀ ਦੇ ਵਿੱਚ ਮਿਲਾਉਂਦੇ ਹੋਏ ਇਹਨੂੰ ਛਿੱਟਾ ਦੇਣਾ ਯਾਰ ਬਹੁਤ ਔਖਾ ਹੈ ਜੀ ਗਰਮੀ ਦੇ ਵਿੱਚ।
थोड़ी मिट्टी हो सूखी पानी ਵੱਧ ਹੋ ਜਾਣਾ।
ਦੇਖੋ, ਪਾਉਣ ਦਾ ਤਰੀਕਾ ਸਹੀ ਹੋਣਾ ਚਾਹੀਦਾ। ਆਪਾਂ ਕਹਿੰਦੇ ਨਾ ਰਿਜ਼ਲਟ ਨਹੀਂ ਆਇਆ।
तो आज ही घोल आज ही घोल तैयार हो गया।
ਆ ਦੇਖੋ, ਆਹ ਘੋਲ ਤਿਆਰ ਹੋ ਗਿਆ ਹੁਣ।
सौ ग्राम था,
ਸੌ ਗ੍ਰਾਮ ਸੀਗੀ ਦਵਾਈ ਜਿਹੜੀ, ਅੱਧਾ ਪੌਣਾ ਲੀਟਰ ਪਾਣੀ ਲੈ ਕੇ ਉਹਦੇ ਵਿੱਚ ਇਹਨੂੰ ਘੋਲਿਆ ਗਿਆ।
आधा पौन लीटर पानी लेके पूरा तैयार हो गया घोल।
ਪੂਰਾ ਤਿਆਰ ਹੋ ਗਿਆ ਜੀ ਹੁਣ ਇਹ। ਉਸ ਤੋਂ ਬਾਅਦ ਇਹਦੇ ਵਿੱਚ ਪੋਲੀਮਰ ਪਾਇਆ ਗਿਆ। ਪੋਲੀਮਰ ਹੀ ਸੀਗਾ ਉਹ?
हाँ, पॉलीमर जो है वो जीवाणुओं का भोजन मान लो।
ਪੋਲੀਮਰ ਉਹ ਜੀਵਾਣੂਆਂ ਦਾ ਭੋਜਨ, ਜਿਹੜੀ ਖੁਰਾਕ ਐਕਟਿਵ ਕਰਕੇ ਬੂਟੇ ਨੂੰ ਦੇਣੀ ਹੈ ਜਿਨ੍ਹਾਂ ਨੇ। ਮਨੀਸ਼ ਜੀ, ਫਿਰ ਜਦੋਂ ਉਹਦੇ ਵਿੱਚ ਯੂਰੀਆ ਵਗੈਰਾ ਪਾਉਣਗੇ, ਉਹ ਮਰ ਤਾਂ ਨਹੀਂ ਜਾਣਗੇ ਉਹਦੇ ਨਾਲ?
क्या पता है, इसमें थोड़ा गैप मिल जाए बहत्तर घंटे का।
ਥੋੜਾ ਗੈਪ ਬਹੱਤਰ ਘੰਟੇ ਦਾ।
हाँ,
ਸੋ ਬਹੱਤਰ, ਇੱਕ ਦੋਸਤੋ ਇਹ ਚੀਜ਼ ਧਿਆਨ ਰੱਖਿਓ, ਜਿੱਥੇ ਇਹ ਚੀਜ਼ ਪਾਉਣੀ ਆ।
बहत्तर मतलब तीन दिन, तीन दिन पहले, तीन दिन बाद में।
ਤਿੰਨ ਦਿਨ,
तीन दिन मतलब ये बर्तन तो पहले यूरिया प्रयोग करना है, और जो ਜਦੋਂ आज पाता उस तो तीन दिन बाद जो है,
ਠੀਕ ਹੈ, ਠੀਕ ਹੈ। ਸੋ ਦੋਸਤੋ, ਇਹਨਾਂ ਦਾ ਕਹਿਣਾ ਗਾ ਤਿੰਨ ਦਿਨ ਪਹਿਲਾਂ ਘੱਟੋ ਘੱਟ ਤੇ ਤਿੰਨ ਦਿਨ ਬਾਅਦ ਯੂਰੀਆ ਦਾ ਫੇਰ ਪ੍ਰਯੋਗ ਕਰਨਾ, ਜੇ ਇਹਦਾ ਪ੍ਰੋਪਰ ਰਿਜ਼ਲਟ ਲੈਣਾ ਗਾ।
और तीन दिन बाद। ये अब कल्ला मिट्टी मिला रहे हैं इनमें।
ਤੁਸੀਂ ਦੇਖ ਲਓ, ਕੱਲੀ ਮਿੱਟੀ 'ਚ ਇਸ ਵਕਤ ਮਿਲਾਇਆ ਜਾ ਰਿਹਾ, ਕੋਈ ਇਹਦੇ ਵਿੱਚ ਯੂਰੀਆ ਨਹੀਂਗਾ। ਆ ਦੇਖ ਸਕਦੇ ਹੋ ਮਿਲਾਉਣ ਦੀ ਪ੍ਰਕਿਰਿਆ। ਉਹ ਬਹੁਤ ਜਿਹੜੀ ਮਿਹਨਤ ਉਹ ਲੱਗਦੀ ਆ। ਇਹ ਸੈਕਿੰਡ ਟਰਾਈ ਲਗਾ, ਤਿੰਨ ਕਿੱਲੇ ਤੇ ਟਰਾਈ ਲੱਗਣਾਗਾ।
ऐसे हाथ से ऐसे कर वो फिर निकल जू मिट्टी। हाँ, बस हाथ से लेकर करो ना, लग जाते हैं हाथ से, तो इकट्ठा नहीं पड़ेगा, मतलब एक जगह तब मारते रहोगे।
ਸੋ ਦੇਖ ਪਾ ਰਹੇ ਹੋ ਤੁਸੀਂ। ਮਨੀਸ਼ ਜੀ, ਹੋਰ ਵੀ ਕੁਝ ਪਾਉਣਾ ਕਿ ਬਸ ਇੱਕ ਹੋਰ ਪ੍ਰੋਡਕਟ ਪੈਣਾ? ਉਹ ਸ਼ਾਇਦ ਇੱਕ ਪ੍ਰੋਡਕਟ ਹੋਰ ਪੈਣਾ ਗਾ। ਦੇਖੋ ਦੋਸਤੋ, ਛਿੱਟਾ ਲਾਉਣ ਵੇਲੇ ਨਾ ਇਹ ਚੀਜ਼ ਦਾ ਗੌਰ ਰੱਖਿਆ ਕਰੋ। ਆਪਾਂ ਦਵਾਈ ਤਾਂ ਦੁਕਾਨ ਤੋਂ ਲਿਆਉਣੇ ਆ, ਇੰਨੀ ਮਹਿੰਗੀ ਹੁੰਦੀ ਆ, ਲਿਆ ਕੇ ਉਹਨੂੰ ਐਵੇਂ ਬਸ ਮੁੱਥ ਮੁੱਥ ਕਰਕੇ ਵਾਹਨ 'ਚ ਪਾ ਦਿੰਦੇ ਆ, ਫਿਰ ਉਹਦਾ ਰਿਜ਼ਲਟ ਕਿੱਥੋਂ ਆਊਗਾ? ਇੰਨੀ ਮਿਹਨਤ ਲੱਗਦੀ ਆ। ਆ ਦੇਖ ਸਕਦੇ ਹੋ ਤੁਸੀਂ ਬੱਬੂ ਨੂੰ, ਕਿੰਨੀ ਚੰਗੀ ਤਰ੍ਹਾਂ ਉਹਦਾ ਛਿੱਟਾ ਉਹਨੂੰ ਮਿਲਾ ਰਹੇ ਨੇਗੇ। ਇਹ ਚੀਜ਼ਾਂ।
दोनों चीज़ मिक्स करा देंगे, मतलब आधी रोज ये, आधी रोज ये पवा तो आधी पाइए, आधी रोज ये पवा रहे हैं सुबह
ਅੱਛਾ, ਇਹ ਅੱਧੀ ਡੋਜ਼ ਪਵਾਈ ਹੈ ਜੀ? ਅੱਧੀ ਅੱਧੀ ਡੋਜ਼ ਕਾਹਦੀ ਪਾ ਰਹੇ ਹੋ?
माइको, और आधी रोज ना ये जो केयर वहाँ तो जो है अड्डे पवा था, यहाँ यहाँ पर दोनों मिक्स, दो आधी है आधी है मिला करके सवा किलो है ये मतलब।
ਹਾਂ, ਉਧਰ ਕੇਅਰ ਅਲੱਗ ਪਾਇਆ ਸੀਗਾ, ਇੱਥੇ ਦੋਨੇ ਮਿਕਸ ਕਰਨੇ ਨੇਗੇ। ਅੱਧੀ ਉਹ, ਅੱਧੀ ਇਹ ਡੋਜ਼। ਅੱਛਾ ਜੀ, ਠੀਕ ਹੈ। ਆ ਦੇਖ ਸਕਦੇ ਹੋ, ਅੱਧੀ ਡੋਜ਼ ਕੇਅਰ ਦੀ, ਉਰੋਂ ਮਾਈਕੋ ਕੇਅਰ ਦੀ, ਨਿਊਟਰੀਕੈਂਟ ਕੇਅਰ ਦੀ ਸੋਰੀ, ਤੇ ਅੱਧੀ ਮਾਈਕੋ ਦੀ ਪਾਈ ਗਈ ਆ।
लो देखो ये क्वालिटी इसकी,
ਹੁਣ ਇਹਦੇ ਵਿੱਚ ਇਹਨੂੰ ਮਿਕਸ ਕੀਤਾ ਜਾਊਗਾ। ਆ ਦੇਖ ਸਕਦੇ ਹੋ ਦਾਣੇ ਇਹਦੇ,
कोई रेता नहीं मिलेगा ना पाउडर
ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਦਾਣਾ ਪਿਆ ਗਾ, ਕੋਈ ਇਹ 'ਚ ਪਾਊਡਰ ਨਹੀਂ ਗਾ।
ये कल्ला का दाना मिलेगा।
ਤੇ ਚਲੋ ਆਪਾਂ ਕਿਸੇ ਨੂੰ ਕਹਿਣਾ ਤਾਂ ਮਾੜਾ ਕਾਹਨੂੰ ਆ, ਪਰ ਵਿੱਚ ਕੰਪਨੀਆਂ ਦਾ ਬਹੁਤ ਜ਼ਿਆਦਾ ਨਾ ਪਾਊਡਰ ਜਿਹਾ ਪਿਆ ਹੋਇਆ ਹੁੰਦਾ ਵਾ।
ये जिप्सम कोटेड है, मतलब ये जिप्सम कोटेड है।
ਜਿਪਸਮ ਕੋਟਡ ਹੈ।
हाँ जी, जिप्सम कोटेड है इसमें।
ਅੱਛਾ ਜੀ, ਦੇਖ ਸਕਦੇ ਹੋ ਤੁਸੀਂ।
इसमें दाना कल्ला कल्ला ना टूटता, ना पाउडर छोड़ता, ना पानी छोड़ता।
ਅੱਛਾ ਜੀ, ਨਾ ਪਾਣੀ ਛੋੜਦਾ। ਸੋ ਦੋਸਤੋ, ਦੇਖ ਪਾ ਰਹੇ ਹੋ ਤੁਸੀਂ, ਬਹੁਤ ਵਧੀਆ ਤਰੀਕਾ ਮਿਕਸ ਕਰਨ ਦਾ।
बस आसी पा के छिट्टा मारो, उल्ले क्यारे मार दो। उरले करे।
ਇਹ ਪਹਿਲੇ ਚ ਪਾਉਣਾ ਬੱਬੂ, ਉਰਲੇ ਚ ਬਿਲਕੁਲ।
ये मिक्स हो गया, वो एक क्यारा रह गया वहाँ, कल्ला पवा देंगे माइको।
ਉਹ ਕੱਲਾ ਮਾਈਕੋ ਪਾਉਂਗੇ ਉੱਥੇ।
ठीक है ना?
ਸੋ ਇੱਥੇ ਪਰਲੇ ਚ ਕੱਲਾ micro, sorry, Nature kind care ਪਾਇਆ ਸੀਗਾ।
न्यूटन जो होता है nature kind care. हाँ।
ਇਹਦੇ ਵਿੱਚ ਨੇਚਰ ਕਾਈਂਡ ਪਲੱਸ ਮਾਈਕੋ ਪਾਇਆਗਾ।
हाँ, माइको।
ਤੇ ਇਦੋਂ ਜਿਹੜਾ ਵਿੱਚ ਆ ਉਹਦੇ ਵਿੱਚ ਕੀ ਪਾਉਂਗੇ?
उसमें कल्ला पाएंगे माइको।
ਉਹ ਚ ਕੱਲਾ ਮਾਈਕੋ ਪਾਉਂਗੇ। ਸੋ ਦੇਖ ਸਕਦੇ ਹੋ, ਚੰਗੀ ਤਰ੍ਹਾਂ ਮਿਲਾ ਦਿੱਤੀ ਗਈ ਆ। ਇਸ ਤੋਂ ਬਾਅਦ ਛਿੱਟਾ ਦਿੱਤਾ ਜਾਊਗਾ।
हाँ भैया, मिल गया।